ਪੀਛੇ ਵੇਖੋ।
ਵੱਡੇ ਆ ਰਿਹਾ ਲੈ ਕੇ ਤਾਂ ਮੈਂ ਤੈਨੂੰ
ਮੇਰੀ ਕੋਈ ਫਟੇ ਆ ਰਿਹਾ।
ਹਾਂਜੀ, ਹੁਣ ਆਪਾਂ ਕਿੱਥੇ ਚੱਲੇ?
ਹਨਾ।
ਬਾਲਾ ਇਕੱਠਾ ਪਾਣੀ।
ਇਹਦੀ ਕਹਿੰਦੀ ਯਾਰ ਕੁਲਚੇ ਲੈ ਕੇ ਆ ਜਾਂ ਘਰ ਹੀ ਨਾ ਆਇਓ, ਤੇ ਹੁਣ ਆਪਾਂ ਕੁਲਚੇ ਭਰ ਲਈ ਜਾਂਦੇ ਆ, ਕਾਫੀ ਅੱਗੇ ਹੈਗਾ।
ਸਹੀ ਆ, ਹਾਂ ਇਹ ਸਹੀ ਆ ਜੀ।
ਇਹ ਕਹਿੰਦੇ ਇੱਕ ਮਸਾਲਾ ਡੋਸਾ ਖਾਣਾ ਫਿਰ।
ਡੋਸਾ ਖਾ ਲਓ।
ਠੀਕ ਹੈ, ਇੱਧਰ ਲੱਗਿਆ ਆਪਾਂ ਮੈਨਿਊ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਪ ਕਰਦੇ ਸਾਰੇ ਜਣੇ ਘੈਂਟ ਹੋਵੋਗੇ ਜੀ। ਤੇ welcome back to ਜੀ ਸਾਡਾ YouTube channel. ਤੇ ਬਹੁਤ ਦਿਨਾਂ ਤੋਂ ਬਾਅਦ ਅਸੀਂ ਅੱਜ ਬਲੌਗ ਬਣਾਉਣ ਚੱਲੇ ਆ। ਸਤਿ ਸ਼੍ਰੀ ਅਕਾਲ ਜੀ ਭਾਬੀ। ਮੌਸਮ ਤਾਂ ਬਹੁਤ ਘੈਂਟ ਆ।
ਬਹੁਤ ਜ਼ਿਆਦਾ ਪਤਾ ਮੈਂ ਇੱਕ ਤਰ੍ਹਾਂ ਮੈਂ ਡਿਪਰੈਸ਼ਨ ਕੇਸ ਤੇ ਜਾ ਰਹੀ
ਹਾਂਜੀ।
ਪੂਰੇ ਡਿਪਰੈਸ਼ਨ ਚ ਜਾ ਵੜਦੇ ਆ।
ਨਹੀਂ ਨਹੀਂ, ਚਲੋ ਅੱਜ ਆਪਾਂ ਤੁਹਾਨੂੰ ਖਵਾ ਪਿਆ ਕੇ ਲਿਆਉਂਦੇ ਫਿਰ।
ਕਿਹੜਾ ਲੜਾਈ ਕਰਦਾ। ਅੜੇ ਭੁੱਖ ਬਹੁਤ ਲੱਗੀ ਆ ਮੈਨੂੰ ਨਾ, ਕੁਛ ਖਵਾ ਕੇ ਲਿਆਓ।
ਮੌਸਮ ਵਧੀਆ ਨਾ, ਨਾ ਧੁੱਪ ਆ।
ਬਹੁਤ ਸੋਹਣਾ ਕੁਆਲਿਟੀ ਆ।
ਆ ਗਏ ਬਾਜ਼ਾਰ 'ਚ ਆਪਾਂ।
ਹਾਂਜੀ ਆ ਗਏ। ਗੋਲ ਗੱਪੇ ਛੱਡਿਆ ਇਹਨਾਂ ਦਾ ਕੋਈ।
ਛੱਡ
ਉਹ ਨਹੀਂ ਯਾਰ, ਐਸੀ ਕੋਈ ਪ੍ਰੋਬਲਮ ਨਹੀਂ ਹੋਤੀ ਹਮੇ ਪਰ
ਗੋਲਗੱਪੇ ਖਾਣੇ ਆ, ਚਲੋ ਫਿਰ ਚੱਲੇ।
ਹਾਂ। ਅੱਗੇ ਵੀ ਦੇਖ ਲੈਂਦੇ ਆ।
ਭੀੜ ਬਹੁਤ ਆ ਇੱਥੇ, ਦੇਖੀ ਯਾਰ, ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ। ਭੀੜ ਹੀ ਬਹੁਤ ਆ ਇੱਥੇ, ਭੀੜ ਬਹੁਤ ਆ, ਭੀੜ ਆ। ਚਲੋ ਟ੍ਰੈਫਿਕ ਹੀ ਬੜਾ ਇੱਥੇ ਤਾਂ, ਟੂ ਮੱਚ। ਆਪਣੀ ਮੰਜ਼ਿਲ ਉਧਰ ਆ। ਚਲੋ ਚਲੋ, ਫਾਈਨਲੀ ਆਪਾਂ ਟੱਪੇ ਆ। ਜਾਓ ਹੁਣ ਉਧਰ ਚੱਲੀਏ, ਗੋਲਗੱਪੇ ਕੋਲ ਚੱਲ। ਓ ਯਾਰ ਬੜਾ ਜਗ੍ਹਾ ਹੀ ਬੜੀ ਖਤਰਨਾਕ ਹੈ ਤਾਂ। ਹਾਂ ਚਲੋ, ਕੇਕ ਵਗੈਰਾ ਸਭ।
ਆ ਰਹੀ ਆ ਚਲੋ ਚੱਲ ਚੱਲ ਹੋਰ ਆ ਸਾਹਮਣੇ।
ਚਲੋ ਫਿਰ ਚੱਲੀਏ।
जाकर बैठिए वहीं पर, आ रहा है, बोला कि आ रहा हूँ।
ਚਲੋ
हमको।
ਦੀਦੀ ਕਿੱਧਰ ਗਏ?
ਲੋਕੇਸ਼ਨ ਬੜੀ ਖਤਰਨਾਕ ਹੈ।
ਪੀਹੂ ਆ ਜਾ।
ਚਲੋ ਚੱਕ ਲਓ। ਪਹਿਲਾ ਗੋਲਗੱਪਾ ਮੈਨੂੰ ਆਇਆ ਮੁੰਡਿਓ।
ਛੋਟਾ ਛੋਟਾ ਜਿਹਾ ਪਤਾ ਕਰ ਉਹਦਾ ਸਾਈਜ਼ ਬਹੁਤ ਵਧੀਆ।
ਫਿਰ ਗੋਲਗੱਪੇ ਖਾ ਕੇ ਤੋੜ ਤੋੜ ਕੇ ਖਾਣੇ, ਫਿਰ ਮਿਰਚੀਆਂ ਵਾਲੇ ਖਾਣੇ ਦੋਸਤਾਂ।
ਕਿੱਥੋਂ ਆਪਾਂ ਆਏ ਸੀ ਨਾ,
ਗੋਲ ਗੱਪੇ ਚ ਵਧੀਆ ਲੱਗਦੀ, ਦਾਲ ਸਬਜ਼ੀ ਚ ਵਧੀਆ ਨਹੀਂ
ਮੇਰਾ ਵੀ ਮੂੰਹ ਮਚਾਦਾ ਦੋਸਤਾਂ।
ਉਹ ਵਾਲੀ ਆਂਟੀ ਨੂੰ ਕਹਿੰਦੀ ਆ ਖਾਸ ਉਹ ਉਹ ਪਾਸ
ਲੱਗਦੀ।
ਹਾਂਜੀ, ਆਪਾਂ ਲੈਣ ਚੱਲੇ ਆਂ ਕੁਲਚੇ। ਦੀਦੀ ਯਾਰ ਕਹਿੰਦੀ ਫਰਮਾਇਸ਼ ਆਈ ਆ ਵੀ ਘਰੇ ਲੈ ਕੇ ਆਓ, ਨਹੀਂ ਘਰੇ ਨਾ ਆਇਓ ਹਨਾ।
ਇੱਕ ਤਾਂ ਬਾਹਲਾ ਤਿੱਖਾ ਪਾਣੀ
ਦੀਦੀ ਕਹਿੰਦੀ ਜਾਂ ਤਾਂ ਕੁਲਚੇ ਲੈ ਕੇ ਆਓ ਜਾਂ ਘਰੇ ਨਾ ਆਇਓ, ਤੇ ਹੁਣ ਆਪਾਂ ਕੁਲਚੇ ਭਰ ਲਈ ਜਾਂਦੇ ਆ। ਕਾਫੀ ਅੱਗੇ ਹੈਗੇ ਆਪਾਂ। ਆ ਕੇ
ਆਏ ਖਤਮ ਹੋ ਗਏ।
ਦੋ ਤਿੰਨ ਕਿਲੋਮੀਟਰ ਚੱਲ ਕੇ ਰੇਹੜੀ ਤੇ ਆਏ ਸੀਗੇ ਤੇ ਬਾਈ ਕਹਿੰਦਾ ਖਤਮ ਹੋ ਗਏ। ਕੀ ਯਾਰ, ਸਾਡੇ ਲਈ ਇੰਨੀ ਮਾੜੀ ਹੋਣੀ ਹੁੰਦੀ ਆ।
ਹੋਰ
ਚਲੋ ਆਪਾਂ ਚੱਲਦੇ ਆ ਅੱਗੇ ਫਿਰ, ਮਾਹੌਲ ਸ਼ੋਲ ਦੇਣੇ ਆ। ਸੋਹਣੀ ਤਾਂ ਤੁਹਾਨੂੰ ਲੈਣੇ ਚੱਪਲਾਂ, ਨਾਲੇ ਮੈਂ ਵੀ ਲੈਣੀਆਂ ਸੀਗੀਆਂ। ਤੇ ਆਪਾਂ ਗਏ ਸ਼ਾਪ ਤੇ, ਦੇਖ ਲਓ ਟਰਾਈ ਕਰਕੇ। ਕਿਹੜੀਆਂ? ਇਹ ਤਾਂ ਹੋਰ ਹੀ ਲੱਗਦੀਆਂ ਯਾਰ, ਇਦੋਂ ਤਾਂ ਆਹੀ ਸਹੀ ਸੀਗੀਆਂ। ਆਹ ਆਹ ਵਾਲੀਆਂ, ਆਹ ਸਹੀ ਸੀ, ਆਹ ਵਾਲੀਆਂ ਪਾਓ।
ਲੈ ਜਾਓ।
ਆਹ ਸਹੀ ਸੀ, ਆਹ ਵਾਲੀਆਂ ਲੈ ਲਓ।
ਬਲੈਕ ਲੱਗੇ
ਬਲੈਕ ਨਹੀਂ, ਆ ਕਲਰ ਸਹੀ ਆ।
ਕਲਰ ਇਹ ਮਿਲੇਗਾ, ਗ੍ਰੇ ਮਿਲੇਗਾ।
ਹੋਰ ਸਹੀ ਆ ਵਾਲਾ ਦੇਖਿਓ।
ਕਿਹੜਾ? ਹਾਂ ਵੀ ਸਹੀ ਆ ਗਾਣਾ।
ਆ ਕੱਢੋ ਅੰਕ ਬਲੈਕ। ਆ ਠੀਕ ਆ, ਹੈ ਨਾ?
ਹਾਂ, ਠੀਕ ਹੈ ਨਾ,
ਸੌਫਟ ਹੈ।
ਵੱਡਾ ਸਾਈਜ਼
ਸਹੀ ਆ।
ਇੱਕ ਸਾਈਜ਼ ਵੱਡਾ ਨਹੀਂ, ਛੋਟਾ ਜਿਹਾ।
ਆ ਅੰਕਲ ਇਸ ਬਾਹਰ ਨਿਕਲਦਾ ਸਾਈਜ਼।
ਇੱਕ ਨੰਬਰ ਵੱਡਾ ਦੇ ਦਿਓ ਜੀ ਅੰਕਲ।
ਇੱਕ ਨੰਬਰ ਹੀ ਦੇਣਾ ਵੱਡਾ।
ਬਾਅਦ ਚ ਮੈਨੂੰ ਨਾ ਕਿਹਾ ਉਹ ਵੀ ਦਵਾਇਆ ਨਹੀਂਗਾ। ਠੀਕ ਹੈ ਨਾ,
Okay okay sir, okay sir.
ਸਹੀ ਹੈ ਨਾ? ਉਹ ਸ਼ੀਸ਼ੇ ਦੇਖ ਲਓ ਜਾ ਕੇ, ਸ਼ੀਸ਼ੇ ਦੇਖ ਲਓ।
ਹਾਂ
ਆਪਾਂ ਵੀ ਲੈ ਲਈਏ।
ਲਓ ਜੀ, ਤੁਸੀਂ ਵੀ ਲਓ ਫਿਰ। ਤੁਸੀਂ ਕਿਹੜੀ ਚੱਪਲ ਦੇਖੀ? ਬਲੈਕ। ਵਾਓ, ਬੋਲने लगी।
ਸਹੀ ਹੈ। ਇੱਕ ਨੰਬਰ ਛੋਟਾ ਲੈ ਲਓ,
अरे बोलने लगी।
ਨਾ ਬਾਈ ਤੇ ਬਿਲਕੁਲ ਸਹੀ ਤੁਹਾਡੇ ਪੈਰ ਲਈ।
बड़ी है भैया।
ਥੋੜੇ ਇੱਕ ਨੰਬਰ ਘੱਟ ਲਾ ਲਓ ਜੀ।
ਇੱਕ ਨੰਬਰ ਛੋਟਾ ਦੇ ਅੰਕਲ ਦੇ ਦਿਓ।
ਛੋਟਾ।
हाँ, बड़ी है।
ਹਾਂਜੀ ਸਹੀ ਆ। ਹਾਂ ਇਹ ਸਹੀ ਆ ਜੀ।
ਇਹ ਕਿੰਨੇ ਅੰਕਲ?
ਇਹ ਦੋ ਸੌ ਰੁਪਏ ਜੀ।
ਹਾਂਜੀ, ਆਪਾਂ ਕਰ ਲਈ ਸ਼ਾਪਿੰਗ।
ਹਾਂਜੀ, ਆ ਜਾਓ ਫਿਰ। ਬਸ ਮੈਨੂੰ ਡੋਸਾ ਖਵਾ ਦੇ।
ਮਸਾਲਾ ਡੋਸਾ ਖਾਣਾ ਫਿਰ?
ਡੋਸਾ ਖਾ ਲਓ।
ਠੀਕ ਹੈ, ਇੱਧਰ ਲੱਗਿਆ ਆਪਾਂ ਮੈਨੂ। ਚਲੋ ਫਿਰ ਬਣਾਉਂਦੇ ਆ ਭਾਜੀ। ਹੋਰ ਠੀਕ ਹੋ ਭਾਜੀ?
गाइस, हम डोसा खाने आए हैं।
ਹਾਂਜੀ ਹਾਂਜੀ।
ਡੋਸਾ ਖਾਏਂਗੇ, ਆਲੂ ਵਾਲਾ ਡੋਸਾ ਹੁਣ ਸਾਨੂੰ। ਦੇਖ ਲਓ, ਕੱਲੇ ਕੱਲੇ ਜਾ ਕੇ ਖੜ ਕੇ।
ਤੁਸੀਂ ਇਹ ਕਰਵਾ ਲਿਆ?
ਖਾ ਲਓ, ਤੁਸੀਂ ਖਾ ਲਓ। This is not fair. ਮੇਰਾ ਦਿਲ ਕੀਤਾ, ਮੈਂ ਕਿਹਾ ਬੈਠਣਾ ਹੈ, ਪਲੀਜ਼। ਮੇਰੇ ਵਰਗਿਆਂ ਨੂੰ ਦੇਖ ਲਓ, ਬਿਮਾਰ ਹੁੰਦੇ ਫਿਰ ਵੀ ਤੁਰੇ ਰਹਿੰਦੇ ਬਾਹਰ। अरे क्या है ये, मुझे कुछ नहीं पता लग रहा है।
ਓਏ, ਉਧਰ ਬੈਠ ਜਾ ਕੇ ਕੁਰਸੀਆਂ ਲੱਗੀ ਉਧਰ।
ਫੇਵਰਟ ਆ ਮੇਰਾ।
ਚੱਲੀ।
बहुत घैंट काम। इसमें डाल दो प्लीज। ये कहाँ लूंगी मैं, इसमें डाल दो।
ਆਪ ਹੀ ਜਾ ਬਣਾ ਲੈ ਤੇ ਦਾਉ।
ਲਓ ਆ ਜਾਓ। ਚਲੋ ਚੱਲੀਏ। ਬੜਾ ਸਵਾਦ ਲੱਗ ਰਿਹਾ ਇਹ ਤਾਂ।
ਸਾਹਮਣੇ ਨੂੰ ਤਾਂ ਫੋਟੋ ਦੇ।
ਬਣਾ ਲੈਨੇ ਆ ਜੀ। ਕਾਫੀ ਹਨੇਰਾ ਤੇ ਆਪਾਂ ਕਰ ਲਈ ਕਾਫੀ ਸ਼ਾਪਿੰਗ, ਤੁਸੀਂ ਵੀ ਕਰ ਲਈ।
ਮੈਂ ਡੋਸਾ ਉਧਰ ਚੱਲਣਾ ਮਾੜਾ ਜਿਹਾ, ਚੱਲੀਏ ਉੱਧਰ।
ਹੁਣ ਆਪਾਂ ਚੱਲੇ ਆਂ, ਆਪਾਂ ਹਨੇਰਾ ਕਾਫੀ ਹੋ ਗਿਆ। ਕਿੱਥੇ
ਆ ਦੇਖੋ ਕੀ, ਆ ਦੇਖੋ ਪਿੱਛੇ ਦਿਖਾ ਪਿੱਛੇ।
ਕਿੱਥੇ?
ਆ ਦੇਖੋ, ਆ ਦੇਖ ਲਓ।
पार्टनर अच्छे से हंसो। ये मैं हूँ,
ਇਹ ਵਾਹ, ਇਹ ਕੌਣ ਹੈ?
ये मैं हूँ, तू कौन है? क्या क्या है ये, क्या चल रहा है, क्या चल रहा है?
ਚਲੋ।
मैं
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਪ ਕਰਦੇ ਸਾਰੇ ਨੇ ਘੈਂਟ ਹੋਵੋਗੇ। ਤੇ ਅੱਜ ਆਪਾਂ ਆਏ ਸੀ ਦੀਦੀ ਹੋਣਾ ਕੋਲੇ ਤੇ ਆਪਾਂ ਸਾਰੇ ਚੱਲੇ ਆ ਰਾਤ ਨੂੰ ਰਾਈਡ ਲੈ। ਆਜੋ ਤੇ ਦਿਖਾਉਣਾ ਤੁਹਾਨੂੰ ਮਾਹੌਲ ਸ਼ਾਲ।
ਹੈਲੋ, ਇਹ ਸਾਡਾ ਆਲੂ।
ਹੈਲੋ।
three B two three B two three B two ਗਏ ਥੇ ਹਮ।
चंदन की टोकरी में सो गए थे।
ਆਲੂ ਹਮਾਰੇ ਲੱਤ ਰੋ ਰਹੇ। ਹਾਂਜੀ, ਹੁਣ ਆਪਾਂ ਕਿੱਥੇ ਚੱਲੇ?
ਪਹਿਲੀ ਵਾਰ ਚੈੱਕ ਕਰਦੇ ਹੋਏ ਸੈਂਪਲ। ਲੈ वो कौन है वो पीछे देखो।
ਸੌ ਰੁਪਏ, ਸੌ ਰੁਪਏ, ਸੌ ਰੁਪਏ।
सौ रुपए खाली, सौ रुपए। ਕਰੋ ਸਫਾਈ ਸਫਾਈ ਕਰਾਓ ਇੱਥੇ ਯਾਰ। ਗਾਂਧੀ ਬਾਬਾ ਰੱਖਿਆ ਇੱਥੇ।
ਨੀਲੀ ਟੀ-ਸ਼ਰਟ ਪਾ ਕੇ ਖਿਲਾ ਇਸੇ ਗੱਲ ਕੱਲ ਵੀਰ ਸਾਫ
ਹਾਂਜੀ, ਹੁਣ ਆਪਾਂ ਰੋਟੀ ਖਾਣ ਚੱਲੇ ਆ। ਹਾਂਜੀ, ਤੇ ਹੁਣ ਆਪਾਂ ਆ ਗਏ ਸੀ ਘਰੇ ਤੇ ਆਪਾਂ ਬਹੁਤ ਥੱਕ ਗਏ ਨਾ, ਤੁਹਾਨੂੰ ਪਤਾ ਆਪਾਂ ਸ਼ਾਪਿੰਗ ਕੀਤੀ, ਨਾਲੇ ਘੁੰਮੇ ਨਾ, ਤੇ ਬਹੁਤ ਮਜ਼ਾ ਆਇਆ ਸਾਰਿਆਂ ਨਾਲ। ਤੇ ਹੁਣ ਆਪਾਂ ਕਰਦੇ ਆ ਰੈਸਟ ਤੇ ਆਪਾਂ ਮਿਲਦੇ ਆ ਨੈਕਸਟ ਬਲੌਗ 'ਚ। ਉਹਨਾਂ ਟਾਈਮ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਡੋਸਾ ਖਾਣ ਚੱਲੇ ਆ ਤਾਂ ਤੇ ਨਾਲੇ ਦੀਦੀ ਹੋਣੀ।
ਡੋਸਾ ਖਾਣ ਚੱਲੇ।
ਚਲੋ ਮਿੱਤਰੋ, ਹੁਣ ਆਪਾਂ ਮਿਲਦੇ ਆ ਨੈਕਸਟ ਬਲੌਗ 'ਚ। ਉਹਨਾਂ ਟਾਈਮ ਸਾਰਿਆਂ ਨੂੰ ਲਵ you.